ਹਾਂਜੀ ਹੁਣ ਆਪਾਂ ਇੱਕ ਖਬਰ ਦਿਖਾਉਣ ਜਾ ਰਹੇ ਹਾਂ ਜੋ ਕਿ ਬਈ ਸਾਡੇ ਪੰਜਾਬ ਦੇ ਵਿੱਚ ਜੋ ਪਹਲਗਾਮ ਦੇ ਵਿੱਚ ਇੱਕ कांड ਹੋਇਆ ਜਿੱਥੇ ਕਿ ਸਾਡੇ 26 ਜਿਹੜੇ ਪੰਜਾਬੀ ਬੇਕਸੂਰ ਮਾਰੇ ਗਏ ਆ ਅੱਤਵਾਦੀਆਂ ਨੇ ਜਿਹੜੇ ਕਿ ਪਾਕਿਸਤਾਨ ਦੇ ਵਿੱਚੋਂ ਆਉਂਦੇ ਆ ਤੇ ਬੇਵਜ੍ਹਾ ਲੋਕਾਂ ਨੇ ਜਿਹੜੇ ਕਿ ਨੱਤੇ ਲੋਕਾਂ ਦੇ ਵਾਰ ਕਰਦੇ ਆ ਪਰ ਉਹਨਾਂ ਨੂੰ ਅੰਜਾਮ ਦੇਣ ਵਾਸਤੇ ਜਿਹੜਾ ਕਿ ਇੱਕ ਨਾਮੀ ਗੈਂਗਸਟਰ ਜੋ ਕਿ ਲੋਰਸ ਸੁਨੋਈ ਦੇ ਨਾਂ ਤੇ ਜਾਣਿਆ ਜਾਂਦਾ ਪਰ ਪੰਜਾਬ ਦੇ ਵਿੱਚ ਨੇ ਵੱਡੇ ਵੱਡੇ ਕਾਹਨਡ ਕੀਤੇ ਜਿਹੜੇ ਕਿ ਇੱਕ ਇੱਕ ਸਿੱਧੂ ਮੁਸੇਵਾਲ ਦੀ ਗੱਲ ਕਰੀਏ ਤਾਂ ਇੱਕ ਬਹੁਤ ਨਾਮੀ ਸਾਡਾ ਜੋ ਸਿੰਗਰ ਸੀ ਪਰ ਕਰਿਆ ਤਾਂ ਇਹ ਗਲਤ ਕੰਮ ਆ ਇਹ ਜੋ ਗੈਂਗਸਟਰ ਆਗੇ ਪਰ ਜਿਹੜਾ ਹੈ ਦੇਸ਼ ਦੇ ਵਾਸਤੇ ਇੱਕ ਇਹਨਾਂ ਦਾ ਵੀ ਖੂਨ ਖੋਲ ਉਠਿਆ ਜਿਹੜਾ ਕਿ ਉਹਨਾਂ ਨੂੰ ਇੰਜਾਮ ਦੇਣ ਵਾਸਤੇ ਇੱਕ ਸਿੱਧੀ ਚੇਤਾਵਨੀ ਦਿੱਤੀ ਆ ਲੋਰਸ ਸੁਸनोई ਨੇ ਵੀ ਅਸੀਂ ਪਾਕਿਸਤਾਨ ਦੇ ਵਿੱਚ ਘੁਸ ਕੇ ਮਾਰਾਂਗੇ ਜਿਹੜਾ ਕਿ ਨਾਮੀ ਇਹਨਾਂ ਦਾ ਇੱਕ ਅਤਵਾਦੀ ਆ ਲੱਖ ਦੇ ਬਰਾਬਰ ਉਹੀ ਜਿਹੜਾ ਕਿ ਨਾਮੀ ਆ ਉਹ ਵੀ ਗੈਂਗਸਟਰ ਕਹੋਂਦੇ ਆਪਣੇ ਆਪ ਨੂੰ ਜਿਹੜੇ ਕਿ ਅਤਵਾਦੀ ਆ ਕਿਉਂਕਿ ਜੇ ਗੱਲ ਕਰੀਏ ਇਹ ਨੱਤਿਆਂ ਤੇ ਵਾਰ ਕਰਦੇ ਆ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਬੇਵਜਾ ਕੇ ਤੇ ਨੱਤਿਆਂ ਤੇ ਵਾਰ ਕਰਦੇ ਆ ਜਿਹੜੇ ਕਿ ਬੇਕਸੂਰ 26 पंजाबी अब वो पाकिस्तान के आतंकियों को चेता रहा है आखिर क्या कहा है लॉरेंस बिस्नोई ने पाकिस्तान को और क्यों कर रहा है वो देशभक्ति की बातें पूरी खबर देखिए हमारे रिपोर्ट में पहलगाम

ਕਸ਼ਕੀ ਹੱਤਿਆ ਕਰਨਗੇ ਜੋ ਉਨ੍ਹਾਂ ਲਈ 1 ਲੱਖ ਕੇ हमले के बाद हर भारतीय का खून खोल उठा भारत के लोग पाकिस्तानों की एक आतंकवादी की तस्वीर पर क्रॉस का निशान लगाकर जान से मारने की धमकी दी है लॉरेंस बिश्नोई गिरोह का धमकी भरा मैसेज सोशल मीडिया पर वायरल भी हो रहा है आइए जानते हैं पहलगाम हमले के बाद लॉरेंस बिश्नोई गिरोह ने किस

ਅੰਜਾਮ ਦਿੱਤੇ ਰਹੇ ਹਨ ਹਾਂਜੀ ਚਾਹ ਪੋ ਮੇ ਲੋਰਸ ਬਸਨੋਈ ਪੰਜਾਬ ਦੇ ਵਿੱਚ ਜੰਮੇ ਪਲੇ ਆ ਵੈਸੇ ਤਾਂ ਤੇ ਸਾਡੇ ਇੰਡੀਆ ਦੇ ਵਿੱਚ ਰਹਿੰਦੇ ਆ ਪਰ ਜੇ ਗੱਲ ਕਰੀਏ ਆਪਾਂ ਪਹਿਲੀ ਗੱਲ ਤਾਂ ਇਹ ਗੈਂਗਸਟਰਾਂ ਜਿਹੜੇ ਜਿਵੇਂ ਕਿ ਪੰਜਾਬ ਦੇ ਵਿੱਚ ਜਿਹੜੇ ਬੇਕਸੂਰ ਲੋਕਾਂ ਨੂੰ ਤਾਂ ਮਾਰਿਆਗਾ ਵੀ ਜਿਹੜੇ ਕਿ ਜਿਵੇਂ ਗੱਲ ਕਰੀਏ ਹੁਣ ਆਪਾਂ ਸਿੱਧੂ ਮੂਸੇ ਵਾਲੇ ਦਾ ਇੱਕ ਸਿੰਗਰ ਬਹੁਤ ਵਧੀਆ ਸਿੰਗਰ ਸੀ ਉਹਦੀ ਹਤਿਆ ਮੰਨ ਕੇ ਚਲੋ ਇਹਨਾਂ ਨੇ ਕੀਤੀ ਆ ਚਲੋ ਉਸ ਮਾਮਲੇ ਨੂੰ ਤਾਂ ਆਪਾਂ ਇੱਥੇ ਛੱਡਦੇ ਆ ਪਰ ਜਿਹੜਾ ਕੀ ਹੁਣ ਇਹਨਾਂ ਨੇ ਇੱਕ ਪਾਕਿਸਤਾਨ ਨੂੰ ਸਿੱਧੀ ਚੇਤਾਵਨੀ ਦਿੱਤੀ ਜਿਹੜਾ ਇਹਨਾਂ ਦਾ ਇੱਕ ਐਤਵਾਦੀ ਆ ਜਿਹੜਾ ਕੀ ਪੂਰਾ ਨਾਮ ਹੀ ਜਿਹਨੂੰ ਕਿ ਆਪਾਂ ਕਹਿ ਦਈਏ ਵੀ 1 ਲੱਖ ਦੇ ਬਰਾਬਰ ਦੱਸਿਆ ਜਾਂਦਾ ਹੈਗਾ ਤੇ ਉਹਨੂੰ ਸਿੱਧੀ ਚੇਤਾਵਨੀ ਦਿੱਤੀ ਪਾਕਿਸਤਾਨ ਨੂੰ ਇਸ ਲੋਰਸ ਬਸਨੋਈ ਨੇ ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਇਹ ਕਾਂਡ ਕੀਤਾ ਬੇਕਸੂਰ ਲੋਕਾਂ ਨੂੰ ਮਾਰੇ ਗਏ ਇਹਨਾਂ ਦਾ ਕਹਿਣਾ ਇਹ ਆ ਵੀ ਅਸੀਂ ਉਹਨਾਂ ਨੂੰ ਅੰਜਾਮ ਪਹੁੰਚਾਉਣਾ ਚਾਹੁੰਦੇ ਆ ਇੱਕ ਸਿੱਧੀ ਚੇਤਾਵਨੀ ਦੇਤੀ ਉਹਨਾਂ ਦਾ ਕਰਾਸ ਬਣਾ ਕੇ ਤਾ ਉਹਦੀ ਫੋਟੋ ਵੀ ਯਾਰੀ ਹੋਈ ਆ ਲੋਕਾਂ ਦੇ ਵਿੱਚ ਕਿਉਂਕਿ ਮੀਡੀਆ ਦੇ ਵਿੱਚ ਆ ਗਏ ਤੇ ਉਹਨਾਂ ਨੂੰ ਇੱਕ ਸਿੱਧੀ ਚੇਤਾਵਨੀ ਦਿੱਤੀ ਆ ਕਹਿਣ ਦਾ ਮਤਲਬ ਚਾਹੇ ਕੋਈ ਗੈਂਗਸਟਰ ਸਾਡੇ ਇੰਡੀਆ ਦੇ ਵਿੱਚ ਰਹਿਣ ਵਾਲਾ ਕਿਉਂਕਿ ਜੋ ਕਿ ਜਿਨੇ ਵੀ ਇੰਡੀਆ ਦਾ ਕੋਈ ਦਾਣਾ ਪਾਣੀ ਜੋ ਵੀ ਖਾਦਾ ਤੇ ਉਹ ਕਦੇ ਵੀ ਇੰਡੀਆ ਨਾਲ ਗਦਾਰੀ ਨਹੀਂ ਕਰੂਗਾ ਸੌ ਚੋਂ ਕੀ ਕਹਿਣਾ ਕੋਈ ਇੱਕ ਹੋਵੇ ਤਾਂ ਨਹੀਂ ਤਾਂ ਸਾਡੇ ਭਾਰਤ ਵਾਸਤੇ ਹਰ ਵਕਤ ਤੇ ਸਾਡੇ ਦੇਸ਼ ਦੇ ਨੌਜਵਾਨ ਤਾਂ ਹੈ ਹੀ ਤੇ ਸਾਡੇ ਦੇਸ਼ ਦਾ ਬੱਚਾ ਬੱਚਾ ਆਪਣੀ ਜਾਨ ਦੇਣ ਨੂੰ ਤਿਆਰ ਜਿਵੇਂ ਕੀ ਜੇ ਗੱਲ ਕਰੀਏ ਹੁਣ ਪੀਐਮ ਮੋਦੀ ਦੀ ਇੱਕ ਬਹੁਤ ਵਧੀਆ ਨੇਤਾ ਬਹੁਤ ਜਲਦੇ ਇਹ ਬਹੁਤ ਜਲਦੀ ਫੈਸਲਾ ਲਿਆ ਸੀ ਜਿਉਂ ਜਦੋਂ ਵੀ ਸਾਡੇ ਪੰਜਾਬ ਚ ਕੋਈ ਵੀ ਗੱਲਬਾਤ ਹੁੰਦੀ ਆ ਤਾਂ ਆਰਮੀ ਨੂੰ ਖੁੱਲੀ ਛੋਟ ਦਿੱਤੀ ਜਾਂਦੀ ਆ ਇਹਨਾਂ ਨੂੰ ਇੰਜਾਮ ਦੇਣ ਵਾਸਤੇ ਕਿਉਂਕਿ ਜਿਹੜੇ ਇਹ ਅਤਵਾਦੀ ਇਹ ਨੱਤੇ ਤੇ ਵਾਰ ਕਰਦੇ ਆ ਧੋਖੇ ਨਾਲ ਕਾਹੀ ਜਿਵੇਂ ਆਪਾਂ ਕਹਿੰਦੇ ਆ ਕਾਇਰ ਉਹ ਚੀਜ਼ ਆ ਇਹ ਕਾਹੀਰੀ ਆ ਇਹ ਵੀ ਧੋਖੇ ਨਾਲ ਵਾਰ ਕਰਦੇ ਆ ਜਦੋਂ ਕਿਸੇ ਦਾ ਕੋਈ ਕਿਸੇ ਨੂੰ ਭਲਕ ਨਹੀਂ ਹੁੰਦੀ ਉਦੋਂ ਤੁਰੰਤ ਹੀ ਆਪਣੇ ਅਟੈਕ ਕਰਦੇ ਲੋਕਾਂ ਦੇ ਜਿੱਥੇ ਕੋਈ ਸਕਿਉਰਿਟੀ ਨਹੀਂ ਹੁੰਦੀ ਜਿੱਥੇ ਆਰਮੀ ਹੁੰਦੀ ਆ ਤਾਂ ਫਿਰ ਉੱਥੇ ਇਹਨਾਂ ਨੂੰ ਅੰਜਾਮ ਦਿੱਤਾ ਜਾਂਦਾ ਇਹਨਾਂ ਦੀਆਂ ਹਿੱਕਾਂ 'ਚ ਗੋਲੀਆਂ ਤੇ ਇਹਨਾਂ ਦੀਆਂ ਮੱਥਿਆਂ 'ਚ ਗੋਲੀਆਂ ਅੱਖਾਂ 'ਚ ਗੋਲੀਆਂ ਸਿੱਧੀਆਂ ਠੋਕਦੀਆਂ ਫਿਰ ਜਿਵੇਂ ਕਿ ਬਗਦਾਦੀ ਨੂੰ ਮਾਰਿਆ ਗਿਆ ਤਾਂ ਹੋਰ ਵੀ ਕਈ ਵੱਡੇ-ਵੱਡੇ ਇਹਨਾਂ ਦੇ ਅਖਤਵਾਦੀ ਜਿਹੜੇ ਚੱਕਤੇ ਸਾਡੇ ਆਰਮੀ ਦੇ ਨੌਜਵਾਨਾਂ ਨੇ ਪਰ ਹੁਣ ਜੇ ਗੱਲ ਕਰੀਏ ਲੋਰਸ ਸੁਸਨੋਈ ਇੱਕ ਗੈਂਗਸਟਰ ਨਾਮੀ ਗੈਂਗਸਟਰ ਆ ਦੇਸ਼ਾਂ-ਵਿਦੇਸ਼ਾਂ ਦੇ ਵਿੱਚ ਨਾਮ ਪਹੁੰਚਿਆ ਹੋਇਆ ਤੇ ਉਹਨਾਂ ਨੇ ਸਿੱਧੀ ਚੇਤਾਵਨੀ ਦਿੱਤੀ ਪਾਕ ਜਿਹੜਾ ਕੀ ਇਹਨਾਂ ਦੇ ਲੱਖ ਦੇ ਬਰਾਬਰ ਇੱਕ ਤਾਂ ਜੋ ਕੀ ਉਹਨੂੰ ਸਿੱਧੀ ਧਮਕੀ ਦਿੱਤੀ ਗਈ ਆ ਜਿਹਦੇ ਵਿੱਚ ਹੁਣ ਇਹ ਪਾਕਿਸਤਾਨ ਦੀਆਂ ਕਹਿਣਾ ਮਤਲਬ ਵੀ ਹੋਸ਼ ਛੁੱਡੇ ਪਏ ਆ ਕਿਉਂਕਿ ਇੱਕ ਪਾਸੇ ਮੋਦੀ ਤੇ ਸਾਡੀ ਆਰਮੀ ਦੇ ਨੌਜਵਾਨ ਇੱਕ ਪਾਸੇ ਸਾਡੇ ਯੂਗਐਕਸਟਰਨ ਨਾਮੀ ਲੋਰ ਸਰਸਨੋਈ ਉਹਨੇ ਵੀ ਸਿੱਧੀ ਚੇਤਾਵਨੀ ਦੇਤੀ ਹੈ ਚਲੋ ਇਹ ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲਾਂ ਜਿੱਥੋਂ ਤੇ ਕੰਬੀ ਹੋ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ ਮਿਲਦੇ ਕੱਲ ਨੂੰ ਨਾ ਟਾਕ ਦੇ ਧੰਨਵਾਦ